ਮੇਰੇ ਕੋਲ ਇੱਕ ਸਟੀਲ ਦੀ ਬਾਲ ਹੈ ਜੋ ਇੱਕ ਧਾਗੇ ਨਾਲ ਬੰਨ੍ਹੀ ਹੋਈ ਹੈ ਅਤੇ ਇਸ ਦਾ ਦੂਸਰਾ ਸਿਰਾ ਮੇਰੀ ਉਂਗਲੀ ਨਾਲ ਬੰਨ੍ਹਿਆ ਹੋਇਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਇਸ ਨੂੰ ਕਿਵੇਂ ਘੁਮਾ ਰਿਹਾ। ਇਸ ਤਰ੍ਹਾਂ ਦੀ ਗਤੀ ਨੂੰ ਚੱਕਰਾਕਾਰ ਗਤੀ ਕਹਿੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬਾਲ ਕੇਂਦਰ ਬਿੰਦੂ ਦੇ ਚਾਰੋਂ ਪਾਸੇ ਇੱਕ ਚੱਕਰਾਕਾਰ ਪਥ ਤੇ ਘੁੰਮ ਰਹੀ ਹੈ। ਇਸ ਕਿਸਮ ਦੀ ਗਤੀ ਕਈ ਵਸਤੂਆਂ ਵਿੱਚ ਦੇਖੀ ਜਾਂਦੀ ਹੈ, ਜਿਵੇਂ ਕਿ ਕਿਸੇ ਗੋਲ ਚੱਕਰ ਦੇ ਆਲੇ-ਦੁਆਲੇ ਚੱਲਦੀਆਂ ਕਾਰਾਂ। ਆਓ ਇਸ ਨੂੰ ਇੱਕ ਅਲੱਗ ਕੋਣ ਤੋਂ ਦੇਖਦੇ ਹਾਂ। ਮੈਂ ਫਿਰ ਤੋਂ ਇਸ ਨੂੰ ਚੱਕਰਾਕਾਰ ਪਥ ਤੇ ਘੁਮਾ ਰਿਹਾ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਾਲ ਕੇਂਦਰ ਬਿੰਦੂ ਦੇ ਚਾਰੋਂ ਪਾਸੇ ਇੱਕ ਚੱਕਰਾਕਾਰ ਪਥ ਤੇ ਘੁੰਮ ਰਹੀ ਹੈ। ਇਹ ਚੱਕਰਾਕਾਰ ਗਤੀ ਹੈ। ਆਓ ਇੱਕ ਹੋਰ ਕਿਸਮ ਦੀ ਗਤੀ ਦੇਖਦੇ ਹਾਂ। ਇਸ ਲਈ ਮੈਂ ਫਿਰ ਤੋਂ ਧਾਗੇ ਨਾਲ ਬੰਨ੍ਹੀ ਹੋਈ ਬਾਲ ਨੂੰ ਲੈਂਦਾ ਹਾਂ, ਪਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਾਰ ਇਹ ਕਿਸੇ ਹੋਰ ਢੰਗ ਨਾਲ ਗਤੀ ਕਰ ਰਹੀ ਹੈ। ਅਸਲ ਵਿੱਚ ਇਹ ਘੁੰਮ ਰਹੀ ਹੈ। ਇਸ ਨੂੰ ਘੁੰਮਣ ਗਤੀ ਕਹਿੰਦੇ ਨੇ। ਧਿਆਨ ਦਿਓ ਕਿ ਬਾਲ ਇੱਕ ਧੁਰੇ ਦੇ ਚਾਰੋਂ ਪਾਸੇ ਕਿਵੇਂ ਘੁੰਮ ਰਹੀ ਹੈ। ਇਹ ਧੁਰਾ ਬਾਲ ਦੇ ਵਿਚਕਾਰੋਂ ਲੰਘ ਰਿਹਾ ਹੈ। ਅਜਿਹੀਆਂ ਹੋਰ ਵੀ ਕਈ ਵਸਤੂਆਂ ਹਨ ਜੋ ਇਸ ਪ੍ਰਕਾਰ ਦੀ ਗਤੀ ਕਰ ਸਕਦੀਆਂ ਨੇ, ਜਿਵੇਂ ਕਿ ਲੱਟੂ ਅਤੇ ਘੁੰਮਦੇ ਹੋਏ ਪਹੀਏ ਵੀ ਇਸ ਪ੍ਰਕਾਰ ਦੀ ਗਤੀ ਦਰਸਾਉਂਦੇ ਨੇ। ਆਓ ਹੁਣ ਇੱਕ ਹੋਰ ਉਦਾਹਰਨ ਦੇਖਦੇ ਹਾਂ। ਇੱਥੇ ਧਰਤੀ ਸੂਰਜ ਦੇ ਆਲੇ-ਦੁਆਲੇ ਚੱਕਰਾਕਾਰ ਪਥ ਤੇ ਗਤੀ ਕਰ ਰਹੀ ਹੈ, ਯਾਨੀ ਚੱਕਰਾਕਾਰ ਗਤੀ ਕਰ ਰਹੀ ਹੈ, ਪਰ ਇਹ ਆਪਣੇ ਧੁਰੇ ਤੇ ਵੀ ਘੁੰਮ ਰਹੀ ਹੈ। ਇਸ ਲਈ ਇਹ ਉਦਾਹਰਨ ਚੱਕਰਾਕਾਰ ਗਤੀ ਅਤੇ ਘੁੰਮਣ ਗਤੀ ਦੋਵਾਂ ਨੂੰ ਦਰਸਾਉਂਦਾ ਹੈ। ਇਸ ਪ੍ਰਕਾਰ ਇੱਕ ਵਸਤੂ ਇੱਕੋ ਸਮੇਂ ਤੇ ਦੋਵੇਂ ਤਰ੍ਹਾਂ ਦੀ ਗਤੀ ਕਰ ਸਕਦੀ ਹੈ। ਜਦੋਂ ਕਿਸੇ ਵਸਤੂ ਦਾ ਧੁਰਾ ਉਸ ਵਸਤੂ ਤੋਂ ਹੋ ਕੇ ਗੁਜ਼ਰਦਾ ਹੈ ਤੇ ਅਸੀਂ ਕਹਿੰਦੇ ਹਾਂ ਕਿ ਉਹ ਵਸਤੂ ਘੁੰਮਣ ਗਤੀ ਕਰ ਰਹੀ ਹੈ। ਜਿਵੇਂ ਕਿ ਇਸ ਬੋਤਲ ਨੂੰ ਦੇਖੀਏ, ਇਸ ਦਾ ਧੁਰਾ ਇਸ ਬੋਤਲ ਤੋਂ ਹੋ ਕੇ ਗੁਜ਼ਰ ਰਿਹਾ ਹੈ ਤੇ ਤੁਸੀਂ ਬੋਤਲ ਨੂੰ ਉਸ ਦੇ ਧੁਰੇ ਤੇ ਘੁੰਮਦੇ ਹੋਏ ਦੇਖ ਸਕਦੇ ਹੋ। ਪਰ ਜਦੋਂ ਧੁਰਾ ਉਸ ਵਸਤੂ ਤੋਂ ਹੋ ਕੇ ਨਹੀਂ ਗੁਜ਼ਰਦਾ ਜਾਂ ਜਦੋਂ ਵਸਤੂ ਤੇ ਧੁਰੇ ਦੇ ਵਿਚਕਾਰ ਕੁਝ ਦੂਰੀ ਹੁੰਦੀ ਹੈ, ਕੁਝ ਅੰਤਰਾਲ ਹੁੰਦਾ ਹੈ, ਤਾਂ ਉਹ ਵਸਤੂ ਉਸ ਧੁਰੇ ਦੇ ਆਲੇ-ਦੁਆਲੇ ਘੁੰਮਦੀ ਹੈ ਤੇ ਉਦੋਂ ਅਸੀਂ ਕਹਿੰਦੇ ਹਾਂ ਕਿ ਵਸਤੂ ਚੱਕਰਾਕਾਰ ਗਤੀ ਕਰ ਰਹੀ ਹੈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਬੋਤਲ ਗਤੀ ਕਰ ਰਹੀ ਹੈ। ਇਸ ਦਾ ਧੁਰਾ ਇਸ ਤੋਂ ਹੋ ਕੇ ਨਹੀਂ ਗੁਜ਼ਰ ਰਿਹਾ, ਇਸ ਲਈ ਇਹ ਇੱਕ ਚੱਕਰਾਕਾਰ ਗਤੀ ਹੈ।